ਖਨੌਰੀ ਬਾਰਡਰ ਤੋਂ ਰਾਤ ਦੇ ਸਮੇਂ ਕਾਕਾ ਸਿੰਘ ਕੋਟੜਾ ਦੀ ਧਮਾਕੇਦਾਰ ਸਪੀਚ। ਉਹਨਾਂ ਆਪਣੀ ਸਪੀਚ ਵਿੱਚ ਕਿਹਾ ਕਿ ਜਦੋਂ ਸਾਡੇ ਪ੍ਰਧਾਨ ਡੱਲੇਵਾਲ ਸਾਹਿਬ ਨੂੰ ਪਹਿਲਾਂ ਚੱਕ ਕੇ ਪੁਲਿਸ ਲੈ ਗਈ ਸੀ, ਉਸ ਸਮੇਂ ਸਾਡੀ ਗਿਣਤੀ ਘੱਟ ਸੀ, ਪਰ ਸਰਕਾਰ ਨੂੰ ਸਾਡੇ ਅੱਗੇ ਫਿਰ ਵੀ ਝੁਕਣਾ ਪਿਆ। ਉਹਨਾਂ ਕਿਹਾ ਕਿ ਹੁਣ ਤਾਂ ਸਾਡੀਆਂ ਮਾਤਾਵਾਂ ਭੈਣਾਂ ਵੀ ਸਾਡੇ ਨਾਲ ਪਹਿਰੇ ਤੇ ਬੈਠੀਆਂ ਹਨ। ਉਹਨਾਂ ਕਿਹਾ, ਪਹਿਲਾਂ ਘਰ ਦੇ ਸਾਨੂੰ ਕਹਿੰਦੇ ਸਨ ਕਿ ਤੁਸੀਂ ਮੋਰਚੇ ਤੋਂ ਕੀ ਲੈਣਾ ਹੈ, ਉੱਥੇ ਨਾ ਜਾਓ, ਪੁਲਿਸ ਤੁਹਾਡੇ ਤੇ ਪਰਚਾ ਕਰ ਦੇਵੇਗੀ, ਪਰ ਹੁਣ ਸਾਡੇ ਘਰ ਦੇ ਕਹਿੰਦੇ ਹਨ ਤੁਸੀਂ ਮੋਰਚਾ ਸੰਭਾਲੋ। ਉਹਨਾਂ ਘਰ ਬੈਠੇ ਨੌਜਵਾਨ ਅਤੇ ਕਿਸਾਨਾਂ ਨੂੰ ਕਿਹਾ ਕਿ ਜੇਕਰ ਉਹ ਹਜੇ ਵੀ ਮੋਰਚੇ ਵਿੱਚ ਨਹੀਂ ਪਹੁੰਚਦੇ ਤਾਂ ਪੰਜਾਬੀ ਕਹਾਉਣ ਦੇ ਹੱਕਦਾਰ ਨਹੀਂ। ਹੋਰ ਉਹਨਾਂ ਨੇ ਆਪਣੀ ਧਮਾਕੇਦਾਰ ਸਪੀਚ ਵਿੱਚ ਕੀ ਕਿਹਾ, ਆਓ ਤੁਹਾਨੂੰ ਸੁਣਾਉਂਦੇ ਹਾਂ ਸਾਰੀ ਗੱਲਬਾਤ।
ਉਸ ਦਿਨ ਗਲਤੀ ਕਰ ਲਈ ਫੋਰਸ ਨੇ। ਜਦੋਂ ਆਪਣੇ ਵਰਕਰਾਂ ਨੂੰ ਪਤਾ ਲੱਗਿਆ ਤਾਂ ਉਹ ਆਪਾਂ ਪੰਜਾਬ ਸਰਕਾਰ ਤੋਂ ਪ੍ਰੋਗਰਾਮ ਦੇ ਕੇ ਜਿਹੜਾ ਉਹਦਾ ਮੁੱਖ ਮੰਤਰੀ ਦਾ ਘਰ ਘੇਰਨਾ ਸੀ, ਤਾਂ ਸਰਕਾਰ ਝੁਕੀ। ਪਰ ਅੱਗੇ ਸਾਨੂੰ ਮਾਤਾ ਘਰੇ 'ਚ ਇਹ ਕਹਿੰਦੇ ਸੀ, ਬਜ਼ੁਰਗ ਇਹ ਕਹਿੰਦੇ ਸੀ ਵੀ ਤੂੰ ਕੀ ਲੈਣਾ ਜਾ ਕੇ, ਸੋਨੂੰ ਕੁੱਟ ਦੂਗੀ ਪੁਲਿਸ, ਕੇਸ ਪਾ ਦੂਗੀ। ਭਰਾਵੋ, ਹਾਲਾਤ ਬਦਲਤੇ ਮੋਰਚੇ ਨੇ। ਜਦੋਂ ਸਾਡੀਆਂ ਭੈਣਾਂ, ਮਾਵਾਂ, ਸਾਡੇ ਬੱਚੇ ਘਰ ਛੱਡ ਕੇ ਸੜਕਾਂ ਤੇ ਆ ਜਾਣ ਭਰਾਵੋ, ਫਿਰ ਆਪਾਂ ਪੰਜਾਬੀ ਮੈਨੂੰ ਲੱਗਦਾ ਕਹਾਉਣ ਦੇ ਹੱਕਦਾਰ ਨਹੀਂ। ਜਿਹੜਾ ਖਨੌਰੀ ਮੋਰਚਾ ਚੱਲ ਰਿਹਾ ਆਪਣਾ ਤੇਰਾਂ ਫਰਵਰੀ ਤੋਂ, ਤੇ ਅਸਲ ਪੂਰਾ ਜਿਹੜਾ ਸਿਖਰਾਂ ਤੇ ਗਿਆ ਛੱਬੀ ਤਰੀਕ ਤੋਂ, ਜਦੋਂ ਪ੍ਰਧਾਨ ਆਪਣਾ ਸਰਦਾਰ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਤੇ ਬੈਠੇ ਆ, ਤੇ ਉਸ ਦਿਨ ਗਲਤੀ ਕਰ ਲਈ ਫੋਰਸ ਨੇ, ਵੱਡੀ ਫੋਰਸ ਲਿਆ ਕੇ ਚੱਕ ਕੇ ਲੈ ਗਏ ਸੀ। ਪਰ ਜਦੋਂ ਆਪਣੇ ਵਰਕਰਾਂ ਨੂੰ ਪਤਾ ਲੱਗਿਆ ਤਾਂ ਉਹ ਆਪਾਂ ਪੰਜਾਬ ਸਰਕਾਰ ਤੋਂ ਪ੍ਰੋਗਰਾਮ ਦੇ ਕੇ ਜਿਹੜਾ ਉਹਦਾ ਮੁੱਖ ਮੰਤਰੀ ਦਾ ਘਰ ਘੇਰਨਾ ਸੀ, ਤਾਂ ਸਰਕਾਰ ਝੁਕੀ, ਪ੍ਰਧਾਨ ਜੀ ਨੂੰ ਫੇਰ ਮੋਰਚੇ ਚ ਲਿਆਏ। ਉਦੋਂ ਬਾਅਦ ਜਿਹੜੀ ਸਾਡਾ ਪਹਿਰਾ ਖਨੌਰੀ ਮੋਰਚੇ ਦੇ ਵਿੱਚ ਇਸ ਵਕਤ ਆਪਾਂ ਚੱਲੇ ਹਾਂ, ਅਸੀਂ ਬਾਰਡਰ ਤੋਂ ਮੁੜੇ ਹਾਂ। ਸੋਨੂੰ ਦਸ ਦਸ ਕਰਮਾਂ ਤੇ ਸਾਡੇ ਵਰਕਰ ਧੂਈਆਂ ਪਾ ਕੇ ਆਪਦੀਆਂ ਟਰਾਲੀਆਂ ਚੋਂ ਨਿਕਲ ਕੇ ਬਾਹਰ ਮੋਰਚਿਆਂ 'ਚ ਆ ਰਹੇ ਨੇ, ਤੇ ਖਾਸ ਕਰਕੇ ਸਾਡੀਆਂ ਭੈਣਾਂ ਮੋਰਚੇ 'ਚ ਡਟੀਆਂ ਹੋਈਆਂ ਨੇ। ਤੇ ਅੱਗੇ ਸਾਨੂੰ ਮਾਤਾ ਘਰੇ 'ਚ ਇਹ ਕਹਿੰਦੇ ਸੀ, ਬਜ਼ੁਰਗ ਇਹ ਕਹਿੰਦੇ ਸੀ ਵੀ ਤੂੰ ਕੀ ਲੈਣਾ ਜਾ ਕੇ, ਸੋਨੂੰ ਕੁੱਟ ਦੂਗੀ ਪੁਲਿਸ, ਕੇਸ ਪਾ ਦੂਗੀ। ਭਰਾਵੋ, ਹਾਲਾਤ ਬਦਲ ਤੇ ਮੋਰਚੇ ਨੇ। ਜਦੋਂ ਸਾਡੀਆਂ ਭੈਣਾਂ, ਮਾਵਾਂ, ਸਾਡੇ ਬੱਚੇ ਘਰ ਛੱਡ ਕੇ ਸੜਕਾਂ ਤੇ ਆ ਜਾਣ, ਹੁਣ ਜਿਹੜੇ ਹਜੇ ਵੀ ਬੈਠੇ ਐ ਭਰਾਵੋ, ਫਿਰ ਆਪਾਂ ਪੰਜਾਬੀ ਮੈਨੂੰ ਲੱਗਦਾ ਕਹਾਉਣ ਦੇ ਹੱਕਦਾਰ ਨਹੀਂ ਕਿ ਸਰਕਾਰ ਦਾ ਟਾਕਰਾ ਕਰਨ ਲਈ ਤਿਆਰ ਨਹੀਂ। ਅੱਜ ਸਾਡਾ ਉਹ ਮਹੀਨਾ ਚੱਲ ਰਿਹਾ ਜਿੱਥੇ ਸਾਡੇ ਸਾਹਿਬਜ਼ਾਦਿਆਂ ਨੇ ਸ਼ਹੀਦੀਆਂ ਦਿੱਤੀਆਂ, ਪਰ ਹਕੂਮਤਾਂ ਮੂਹਰੇ ਝੁਕੇ ਨਹੀਂ। ਤੇ ਅਸੀਂ ਅੱਜ ਘਰਾਂ 'ਚ ਬੈਠ ਕੇ ਖਬਰਾਂ ਪੜ੍ਹਦੇ ਰਹੀਏ, ਤਾਂ ਉਸ ਸਥਿਤੀ ਦੇ ਵਿੱਚ ਸਰਦਾਰ ਜਗਜੀਤ ਸਿੰਘ ਡੱਲੇਵਾਲ ਅੱਜ ਛੱਬੀਵੇਂ ਦਿਨ 'ਚ ਹੈ, ਜਿਹਦਾ ਵਜਨ ਜੋਖਿਆ ਨਹੀਂ ਜਾ ਰਿਹਾ। ਹੁਣ ਡਾਕਟਰਾਂ ਨੇ ਕੋਸ਼ਿਸ਼ ਕੀਤੀ ਸੀ ਵੀ ਖੜਾ ਕੇ ਵਜਨ ਜੋਖ ਲਈਏ, ਤਾਂ ਜੇ ਸਹਾਰਾ ਦਿੰਨੇ ਆ ਤਾਂ ਵਜਨ 'ਚ ਗੜਬੜ ਆਉਂਦੀ ਆ। ਜਾਣੀ ਸੋਲਾਂ ਸਤਾਰਾਂ ਕਿਲੋ ਵਜਨ ਘਟਣਾ, ਪਰ ਜਿਹੜੀ ਸੋਚ, ਜਿਹੜੀ ਵੜਕ ਅੱਜ ਵੀ ਉਹੀ ਆ। ਸਾਨੂੰ ਇਹੀ ਕਿਹਾ ਵੀ ਤਕੜੇ ਹੋਇਓ, ਕਿਸੇ ਪਾਸਿਓਂ ਕਮਜ਼ੋਰੀ ਨਾ ਦਿਓ। ਮੈਨੂੰ ਲੱਗਦਾ ਜਦੋਂ ਹੁਣ ਮੈਂ ਸਾਰਾ ਮੋਰਚਾ ਦੇਖ ਰਿਹਾ, ਪਹਿਲਾਂ ਪ੍ਰਧਾਨ ਜੀ ਨੂੰ ਮਿਲ ਕੇ ਆਏ ਸੀ, ਉਹ ਕਹਿੰਦਾ ਵੀ ਅੱਜ ਮੈਨੂੰ ਐ ਲੱਗਦਾ ਜਿਵੇਂ ਤੁਸੀਂ ਘੱਟ ਬੋਲੇ ਹੋ, ਕਿਤੇ ਗਿਣਤੀ ਘਟੀ ਤਾਂ ਨਹੀਂ। ਪਰ ਮੈਨੂੰ ਜਿਹੜਾ ਲੱਗਦਾ ਵੀ ਮੋਰਚਿਆਂ ਦੇ ਵਿੱਚ ਆਹ ਸਾਡੀਆਂ ਮਾਵਾਂ ਨੇ, ਆਹ ਸਾਡੀਆਂ ਭੈਣਾਂ ਨੇ ਆਹ ਜਿਹੜਾ ਸੰਦੇਹਾ ਦਿੱਤਾ ਹੈ, ਭਰਾਵੋ ਲਾਜ਼ਮੀ ਆਹ ਵੀਡੀਓ ਵੇਖ ਕੇ ਗਾਹਾਂ ਸ਼ੇਅਰ ਕਰਕੇ ਲਾਜ਼ਮੀ ਮੋਰਚੇ ਚ ਆਓ। ਜੇ ਭੈਣਾਂ ਡਾਂਗਾ ਚੱਕ ਕੇ ਖੜ ਸਕਦੀਆਂ, ਸਾਡੇ ਬਜ਼ੁਰਗ ਖੜ ਦਿੰਦੇ, ਨੌਜਵਾਨ ਸਾਡੇ ਬੱਚੇ, ਤਾਂ ਮੈਨੂੰ ਨਹੀਂ ਲੱਗਦਾ ਕਿ ਅਸੀਂ ਮੰਗਾਂ ਮਨਾਏ ਤੋਂ ਬਗੈਰ ਘਰਾਂ ਨੂੰ ਮੁੜ ਜਾਂਗੇ।
ਭਗਾਈ ਕਰਦੇ ਨੇ, ਅੱਜ
ਸਰਕਾਰ ਨੂੰ
ਬੇਨਤੀ ਆ ਕਿ ਆਪਾਂ ਵੱਡੀ ਪੱਧਰ
ਮਨਾਵਾਂਗੇ, ਝੁਕਾਵਾਂਗੇ। ਅੱਜ ਮੋਰਚੇ ਦੇ ਵਿੱਚ ਅੱਗੇ ਕਿਤੇ ਟਾਈਮ ਲੈਂਦੇ ਹੁੰਦੇ ਆਗੂ ਵੀ ਮੰਗ ਪੱਤਰ ਦੇਣ ਜਾਣਾ, ਅੱਜ ਪਾਰਲੀਮੈਂਟ ਦੀ ਕਮੇਟੀ ਦਾ ਚੇਅਰਮੈਨ ਚਰਨਜੀਤ ਚੰਨੀ, ਭਾਵੇਂ ਉਹ ਕਾਂਗਰਸ ਨਾਲ ਸੰਬੰਧਿਤ ਹੈ, ਪਰ ਜਿਹੜੀ ਪਾਰਲੀਮੈਂਟ 'ਚ ਇਕੱਤੀ ਮੈਂਬਰੀ ਦੀ ਕਮੇਟੀ ਬਣੀ ਹੈ, ਉਹਦੀ ਰਿਪੋਰਟ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਦੇਣ ਪਹੁੰਚੇ ਨੇ ਇੱਥੇ ਮੋਰਚੇ ਦੇ ਵਿੱਚ।
ਜੋ ਕਿਸ ਕਰਦੇ ਨੇ ਭਾਈ।
ਤਾਂ ਉਹਦੇ ਵਿੱਚ ਭਰਾਵੋ ਜੇ ਐ ਪਹੁੰਚਦੇ ਆ ਤਾਂ ਐਵੇਂ ਜੇਕਰ ਆਪਾਂ ਜਿਹੜੇ ਨੋਟੀਫਿਕੇਸ਼ਨ ਹੋਣੇ ਆ, ਜਿਹੜੇ ਕਾਨੂੰਨ ਬਣਾਉਣੇ ਆਪਾਂ ਐਮਐਸਪੀ ਗਾਰੰਟੀ ਕਾਨੂੰਨ, ਇੱਥੇ ਟਰਾਲੀ 'ਚ ਬੈਠਿਆਂ ਦੇ ਪ੍ਰਧਾਨ ਜੀ ਬਣਾਉਣਗੇ, ਪਰ ਜਿਹੜੇ ਗਰਾਊਂਡ ਲੈਵਲ ਤੇ ਅਸੀਂ ਘਰਾਂ ਚੋਂ ਨਿਕਲ ਕੇ ਜਿਹੜੀ ਬੇਨਤੀ ਕੀਤੀ ਹੈ, ਮੈਨੂੰ ਲੱਗਦਾ ਉਹ ਪ੍ਰਵਾਨ ਕਰ ਲਈ ਪੰਜਾਬੀਆਂ ਨੇ। ਮੈਂ ਕਿਹਾ ਸੀ ਵੀ ਹਰੇਕ ਪਿੰਡ ਦੇ ਵਿੱਚੋਂ ਜਿਹਦੀ ਇੱਥੇ ਹਾਜ਼ਰੀ ਨਹੀਂ, ਇੱਕ ਟਰੈ ਟਰਾਲੀ ਲੈ ਕੇ ਉਹਦੇ ਵਿੱਚ ਰਾਸ਼ਨ, ਰਜਾਈਆਂ, ਬੰਦੇ ਖਨੌਰੀ ਭੇਜ ਦਿਓ, ਗਾਰੰਟੀ ਸਾਡੀ ਹੈ ਕਿ ਮੋਰਚਾ ਜਿੱਤ ਕੇ ਦੇਵਾਂਗੇ। ਅੱਜ ਬਹੁਤ ਵੱਡੇ ਪੱਧਰ ਤੇ ਜਿਹੜੀ ਮੋਰਚੇ ਦੇ ਵਿੱਚ ਟਰੈ ਟਰਾਲੀਆਂ ਆ ਰਹੀਆਂ ਨੇ, ਸਾਡੀਆਂ ਭੈਣਾਂ ਆ ਰਹੀਆਂ ਨੇ, ਸਾਡੇ ਬੱਚੇ ਆ ਰਹੇ ਨੇ, ਸਮੇਤ ਪਰਿਵਾਰ ਆਪਣੇ ਜਿਹੜੇ ਪੰਡਾਲ ਲੱਗੇ ਆ, ਸਮੇਤ ਪਰਿਵਾਰ ਪੰਡਾਲ 'ਚ ਬੈਠੇ ਨੇ। ਜਿਹੜੇ ਸਾਡੇ ਪ੍ਰਬੰਧ ਹੈ ਉਹ ਅੱਜ ਦੀ ਰਾਤ ਤਕਲੀਫ ਕੱਟ ਲਓ, ਤੜਕੇ ਸਾਡੇ ਪ੍ਰਬੰਧਾਂ ਨੇ ਵੱਡੇ ਟੈਂਟ ਲਾ ਕੇ ਰਹਿਣ ਬਸੇਰੇ ਬਣਾਵਾਂਗੇ। ਜਿੰਨੀ ਲੋਕਾਂ ਦੀ ਸੰਗਤ ਦੇ ਵਿੱਚ ਆਉਣਗੇ ਤਾਂ ਕੋਈ ਸਹੂਲਤ ਕਰਨੀ ਨਹੀਂ ਰਹਿਣ ਦੇਵਾਂਗੇ। ਸਾਰੀਆਂ ਸਹੂਲਤਾਂ ਕੱਲ ਨੂੰ ਆਪਾਂ ਪ੍ਰਬੰਧਕਾਂ ਦੀ ਡਿਊਟੀ ਲਾਤੀ ਹੈ। ਇੱਕ ਵੱਡਾ ਪੰਡਾਲ ਜਿੱਡਾ ਲਾਇਆ, ਓਡਾ ਪੰਡਾਲ ਆਪਾਂ ਰਹਿਣ ਬਸੇਰਾ ਕੱਲ ਨੂੰ ਬਣਾ ਕੇ ਤਾਂ ਕਿਸੇ ਤਕਲੀਫ ਨਾ ਆਵੇ, ਬਾਥਰੂਮ ਵੀ ਬਣਾਵਾਂਗੇ। ਤਾਂ ਬਹੁਤ ਪੱਧਰ ਤੇ ਬਣੇ ਵੀ ਹੈ, ਪਰ ਜਿਹੜੇ ਪ੍ਰਬੰਧ ਹੈ ਕੱਲ ਨੂੰ ਪੂਰੇ ਕਰਾਂਗੇ। ਤੁਸੀਂ ਘਰਾਂ ਚੋਂ ਨਿਕਲ ਕੇ ਆਓ, ਹਰ ਹਾਲਤ ਮੋਦੀ ਸਰਕਾਰ ਨੂੰ ਝੁਕਾਵਾਂਗੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਪ੍ਰਧਾਨ ਪ੍ਰਧਾਨ ਜੀ, ਐਸਕੇਐਮ ਨਾਲ ਮੀਟਿੰਗ ਹੋਈ ਹੈ ਜਿਹੜੀ, ਕੀ ਭਰੋਸਾ ਮਿਲਿਆ? ਉਧਰੋਂ ਜੁਆਇਨ ਕਰ ਰਹੇ ਆ ਮੋਰਚੇ ਨੂੰ ਐਸਕੇਐਮ ਵੀ?
ਨਹੀਂ, ਆਪਾਂ ਤਾਂ ਮੋਰਚੇ 'ਚ ਗਏ ਨਹੀਂ ਸੀਗੇ, ਨਾ ਹੀ ਅਸੀਂ ਉਹਨਾਂ ਨੂੰ ਕੋਈ ਟੀਮ ਦਿੱਤੀ ਆ। ਸਾਡੇ
ਸਰਵਣ ਸਿੰਘ ਪੰਧੇਰ ਗਏ ਸੀਗੇ ਤੁਹਾਡੇ।
ਉਹ ਪੰਧੇਰ ਗਿਆ ਸੀਗਾ, ਉਹਨਾਂ ਨੇ ਰਿਪੋਰਟ ਕਰਤੀ ਆ, ਉਹਦੇ ਵਿੱਚ ਕੁਛ ਨਹੀਂਗਾ, ਐਵੇਂ ਪਾਣੀ 'ਚ ਡਾਂਗਾਂ ਜਿਹੀਆਂ ਮਾਰੀਆਂ ਉਹਨਾਂ ਨੇ। ਕੋਈ ਗੱਲ ਨਹੀਂ, ਹੁਣ ਮੀਟਿੰਗਾਂ ਦੇ ਵੇਲੇ ਨਹੀਂ, ਹੁਣ ਤਾਂ ਲੜਨ ਦੇ ਵੇਲੇ ਨੇ। ਆਹ ਜਿਹੜੇ ਆਗੂ ਆ, ਸਾਡੀਆਂ ਭੈਣਾਂ ਆ, ਸਾਡੀਆਂ ਮਾਤਾ ਕੰਨੀ ਦੇਖਣ, ਆਹ ਤਾਂ ਡਾਂਗਾਂ ਲਈਆਂ ਮੋਰਚੇ 'ਚ ਬੈਠੀਆਂ ਨੇ, ਤੇ ਆਪਾਂ ਐਵੇਂ ਟਾਈਮ ਟਪਾਵਾਂਗੇ। ਹੁਣ ਹਜੇ ਸਮਾਂ ਨਹੀਂ, ਮੀਟਿੰਗ ਕਰਾਂਗੇ, ਫੇਰ ਮੀਟਿੰਗ ਕਰਾਂਗੇ। ਉਹ ਵੱਡੇ ਪੱਧਰ ਤੇ ਲੋਕ ਤੁਰ ਪਏ ਆ ਖਨੌਰੀ ਨੂੰ, ਤਾਂ ਇਸ ਕਰਕੇ ਮੈਨੂੰ ਲੱਗਦਾ ਹੁਣ ਮੀਟਿੰਗਾਂ ਦਾ ਨਹੀਂ, ਹੁਣ ਤਾਂ ਲੜਨ ਦਾ ਵੇਲਾ ਹੈ ਤੇ ਲੜਨ ਦੇ ਮੋਰਚੇ 'ਚ ਆਪਾਂ ਬੈਠੇ ਆ। ਹੁਣ ਉਹ ਦੇਖਣਾ, ਉਹ ਚਿੜੀ ਵਾਲੀ ਕਹਾਵਤ ਹੈ, ਉਹ ਜਮਾ ਦੇਖਣ ਨੂੰ ਤਾਂ ਬਹੁਤ ਸ਼ਬਦ ਛੋਟਾ ਸੀ, ਪਰ ਜੇ ਅਮਲ ਦੇ ਵਿੱਚ ਉਹਨੂੰ ਦੇਖਾਂਗੇ ਬਹੁਤ ਵੱਡਾ ਉਹਦਾ ਅਰਥ ਮਿਲਦਾ। ਬਈ ਹੁਣ ਅੱਗ ਲਾਉਣ ਵਾਲਿਆਂ 'ਚ ਰਹਿਣਾ ਕਿ ਬੁਝਾਉਣ ਵਾਲਿਆਂ 'ਚ ਰਹਿਣਾ? ਆਹ ਸਾਡੀਆਂ ਮਾਤਾ ਬੈਠੀਆਂ ਨੇ ਟਾਕਰਾ ਕਰਨ ਲਈ, ਤੇ ਉਹ ਸਾਰਿਆਂ ਨੂੰ ਅਪੀਲ ਹੈ ਕਿ ਹੁਣ ਸਮਾਂ ਨਹੀਂ, ਆਓ। ਬਥੇਰਾ ਜਿਹੜਾ ਰੋਡ ਸਾਡਾ ਲੰਮਾ, ਮੰਗਰ ਦੀ ਮੰਗਰ ਲਾ ਕੇ ਹਜ਼ਾਰਾਂ ਦੀ ਟਰਾਲੀਆਂ ਇੱਥੇ ਲੈ ਕੇ ਹਰ ਹਾਲਤ ਜਿੱਤਾਂਗੇ। ਧੰਨਵਾਦ।
ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ।